ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ 17 ਬਰੈਸਟ ਵਾਲੇ ਦੀਆਂ ਕਾਟਾਂ ਕਿਸ ਤਰ੍ਹਾਂ ਪਾਈਦਾ ਅਤੇ ਇਹ ਤੀਰਾ ਕਿੰਨਾ ਰੱਖੀਦਾ। ਇਹ ਆਪਾਂ ਇਹਦੇ ਨਿਸ਼ਾਨ ਲਾਏ ਹੋਏ ਆ ਸਾਰੇ। ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਆਪਾਂ ਕਿੰਨੇ ਕਿੰਨੇ ਤੇ ਲਾਏ ਆ, ਤੀਰਾ ਕਿੰਨਾ ਰੱਖਿਆ ਇਹਦਾ, ਕਮਰ ਕਿੰਨੀ ਰੱਖੀ ਆ, ਸਾਰਾ ਦੱਸਾਂਗੇ। ਇਹਦਾ ਤੀਰਾ ਆਪਾਂ 6 ਰੱਖਿਆ ਹੋਇਆ ਇੱਥੋਂ, ਅਤੇ ਇੱਥੋਂ ਆਪਾਂ ਬਰੈਸਟ ਇਹਦੀ 17 ਰੈਡੀ ਰੱਖਣੀ ਹੈ ਤੇ ਇੱਥੇ ਆਪਾਂ ਇਹਦਾ 8.5 ਇੰਚ ਤੇ ਨਿਸ਼ਾਨ ਲਾਇਆ ਹੋਇਆ। ਇੱਥੋਂ ਆਪਾਂ ਕਮਰ ਰੱਖੀ ਹੈ ਇਹਦੀ 15.5 ਇੰਚ ਕਮਰ ਤਿਆਰ ਚਾਹੀਦਾ। ਇਹ ਪਲੋਂਗਾਂ ਦਾ ਕਰਕੇ ਆਪਾਂ ਜ਼ਿਆਦਾ ਰੱਖਿਆ ਤੇ ਜਿਹੜੀਆਂ ਇਹਦੀਆਂ ਪਲੋਂਗਾਂ ਦੇ ਨਿਸ਼ਾਨ ਲਾਏ ਨੇ ਉਹ ਆਪਾਂ 11 ਇੰਚ ਤੇ ਲਾਏ ਨੇ ਅਤੇ ਪਲੋਂਗਾਂ ਦੀ ਚੌੜਾਈ ਆਪਾਂ 3.25 ਇੰਚ ਤੇ ਰੱਖੀ ਹੈ। ਹਿੱਪ ਇਹਦੀ ਆਪਾਂ 19 ਇੰਚ ਰੱਖੀ ਹੈ। ਇਹ ਆਪਾਂ 19 ਇੰਚ ਤੇ ਲਾਇਆ ਹੋਇਆ। ਅਤੇ ਜਿਹੜੀ ਇਹਦੀ ਇਹ ਲੰਮੀ ਸਿਲਾਈ ਹੈ ਫਿਟਿੰਗ ਵਾਲੀ, ਇਹ ਆਪਾਂ 13.5 ਇੰਚ ਤੇ ਨਿਸ਼ਾਨ ਆਪਣਾ ਲੱਗਿਆ ਹੋਇਆ। ਇੱਥੋਂ ਆਪਾਂ ਗਲਾ ਇਹਦਾ 6.5 ਇੰਚ ਆਪਾਂ ਰੈਡੀ ਰੱਖਣਾ ਹੈ ਅਤੇ ਗਲੇ ਦੀ ਚੌੜਾਈ ਆਪਾਂ 2.25 ਇੰਚ ਤੇ ਨਿਸ਼ਾਨ ਲਾਇਆ ਹੋਇਆ, 4.5 ਇੰਚ ਆਪਾਂ ਇਹਦੀ ਚੌੜਾਈ ਰੱਖਣੀ ਹੈ। ਇਹ ਆਪਾਂ ਇਸ ਤਰ੍ਹਾਂ ਇਹਦੇ ਸਾਰੇ ਨਿਸ਼ਾਨ ਲਾਏ ਹੋਏ ਆ ਅਤੇ ਕਟਾਈ ਕਰੀ ਹੋਈ ਹੈ। ਪਿਛਲਾ ਗਲਾ ਜਿਹੜਾ ਇਹਦਾ ਆਪਾਂ ਇਹ 5.5 ਇੰਚ ਰੈਡੀ ਰੱਖਣਾ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।